ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਇੱਕ ਨੌਜਵਾਨ ਦੀ ਐਸੀ ਘਟਨਾ ਦੱਸਣ ਜਾ ਰਹੇ ਹਾਂ ਜਿਸ ਦੀ ਕਿਸਮਤ ਬਦਲੀ, ਪਰ ਕਿਸਮਤ ਇੰਨੀ ਮਾੜੀ ਨਿਕਲੀ ਕਿ ਉਹ ਬਦਲੀ ਕਿਸਮਤ ਦਾ ਵੀ ਉਸ ਨੂੰ ਫਾਇਦਾ ਨਹੀਂ ਹੋਇਆ। ਉਸ ਦੀ ਲਾਟਰੀ ਨਿਕਲਦੀ ਏ 2.25 ਲੱਖ ਰੁਪਏ ਦੀ, ਪਰ ਉਹ ਪੈਸੇ ਨਹੀਂ ਲੈ ਸਕੇਗਾ। 2.25 ਲੱਖ ਰੁਪਏ ਉਸ ਨੂੰ ਨਹੀਂ ਮਿਲਣਗੇ, ਜਦੋਂ ਕਿ ਉਸ ਦੇ ਕੋਲ ਟਿਕਟ ਵੀ ਜ਼ਰੂਰ ਏ, ਪਰ ਉਹ 2.25 ਲੱਖ ਕਿਉਂ ਨਹੀਂ ਲੈ ਸਕਦਾ? ਜੋ ਕਿ ਕਹਿੰਦੇ ਨੇ ਇਨਸਾਨ ਦੀ ਕਿਸਮਤ ਇਸ ਤਰ੍ਹਾਂ ਪਲਟੀ ਮਾਰਦੀ ਏ ਕਿ ਉਸਨੇ ਜ਼ਿੰਦਗੀ ਦੇ ਵਿੱਚ ਰਾਤੋਂ ਰਾਤ ਇੱਕੋ ਦਮ ਬਦਲ ਜਾਂਦੀ ਏ, ਪਰ ਕਿਸਮਤ ਧੋਖਾ ਵੀ ਦੇ ਜਾਂਦੀ ਏ। ਬਦਲਣ ਤੋਂ ਬਾਅਦ ਉਹ ਧੋਖਾ ਵੀ ਕਿਸਮਤ ਦੇ ਵੱਲੋਂ ਦਿੱਤਾ ਜਾਂਦਾ ਹੈ। ਅਜਿਹਾ ਹੀ ਇਸ ਨੌਜਵਾਨ ਦੇ ਨਾਲ ਹੋਇਆ ਜਦੋਂ ਬੰਦਾ ਜਿੱਤ ਕੇ ਵੀ ਹਾਰ ਗਿਆ। ਇਹ ਮਾਮਲਾ ਮਲੇਰਕੋਟਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਨੇ 6 ਰੁਪਏ ਕੀਮਤ ਵਾਲੀ ਲਾਟਰੀ ਦੀ ਟਿਕਟ ਖਰੀਦੀ, ਜਿਸ ਮਗਰੋਂ ਉਸ ਨੂੰ 2.25 ਲੱਖ ਰੁਪਏ ਦਾ ਨਗਦ ਇਨਾਮ ਨਿਕਲਿਆ, ਪਰ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ। ਦਰਅਸਲ ਮਲੇਰਕੋਟਲਾ ਦੀ ਇੱਕ ਲਾਟਰੀ ਸਟਾਲ ਤੋਂ ਇਹ ਨੌਜਵਾਨ ਜਿਹੜਾ ਕਿ 2.25 ਲੱਖ ਰੁਪਏ ਦਾ ਨਗਦ ਇਨਾਮ ਜਦੋਂ ਨਿਕਲਿਆ, ਉਸ ਨੂੰ ਜਿਹੜਾ ਕਿ ਬਹੁਤ ਖੁਸ਼ੀ ਹੋਈ। ਜੋ ਲਾਟਰੀ ਸਟਾਲ ਤੋਂ ਉਸ ਨੂੰ ਫੋਨ ਗਿਆ ਵੀ ਤੇਰਾ ਇਨਾਮ ਨਿਕਲਿਆ ਹੈ। ਉਸ ਨੌਜਵਾਨ ਨੇ ਬੜੀ ਜਲਦੀ ਦੇ ਵਿੱਚ ਆਪਣੀਆਂ ਟਿਕਟਾਂ ਚੱਕੀਆਂ, ਉਹ ਲਾਟਰੀ ਸਟਾਲ 'ਤੇ ਪਹੁੰਚ ਜਾਂਦਾ ਹੈ। 6 ਰੁਪਏ ਵਾਲੀ ਜੋ ਕੀਮਤ ਦੀਆਂ ਲਾਟਰੀ ਟਿਕਟਾਂ ਉਸਨੇ ਪੰਜ ਕਾਪੀਆਂ ਖਰੀਦ ਕੇ ਜੋ ਰੱਖੀਆਂ ਸਨ, ਜਿਨ੍ਹਾਂ ਦੇ ਵਿੱਚੋਂ 2.25 ਲੱਖ ਰੁਪਏ ਦਾ ਇਨਾਮ ਲੱਗਿਆ। ਜਿਉਂ ਹੀ ਲਾਟਰੀ ਸਟਾਲ ਤੋਂ ਫੋਨ ਆਉਂਦਾ ਹੈ ਤਾਂ ਇਹ ਨੌਜਵਾਨ ਜਿਹੜਾ ਖੁਸ਼ੀ ਨਾਲ ਝੂਮ ਉੱਠਦਾ ਹੈ ਅਤੇ ਖੁਸ਼ੀ ਬਹੁਤਾ ਦੇਰ ਉਸਦੇ ਕੋਲ ਨਹੀਂ ਰਹਿੰਦੀ, ਕਿਉਂਕਿ ਉਸ ਨੌਜਵਾਨ ਦੀਆਂ ਟਿਕਟਾਂ ਦੀ ਇੱਕ ਕਾਪੀ ਪਾਣੀ ਦੇ ਵਿੱਚ ਡਿੱਗ ਕੇ ਖਰਾਬ ਹੋ ਗਈ ਸੀ ਅਤੇ ਬਾਕੀ ਚਾਰ ਕਾਪੀਆਂ ਉਸਨੂੰ ਲੱਭ ਗਈਆਂ, ਪਰ ਜਿਹੜੀ ਟਿਕਟ ਦਾ ਉੱਪਰ ਇਨਾਮ ਨਿਕਲਿਆ ਸੀ ਉਹ ਟਿਕਟ ਬਿਲਕੁਲ ਖਰਾਬ ਹੋ ਚੁੱਕੀ ਸੀ। ਉਸ ਦੀ ਜੇਬ ਦੇ ਵਿੱਚੋਂ ਉਹ ਪਾਣੀ ਧੋਣ ਵਾਲੇ ਕੱਪੜਿਆਂ ਦੇ ਵਿੱਚ ਬਿਲਕੁਲ ਉਹ ਗਲ ਗਈ ਸੀ। ਸੋ ਜਦੋਂ ਉਹ ਟਿਕਟਾਂ ਲੈ ਕੇ ਲਾਟਰੀ ਸਟਾਲ 'ਤੇ ਵਿਕਰੇਤਾ ਦੇ ਕੋਲ ਗਿਆ ਤਾਂ ਲਾਟਰੀ ਸਟਾਲ ਨੇ ਉਸ ਦੀਆਂ ਟਿਕਟਾਂ ਗਿੱਲੀਆਂ ਦੇਖੀਆਂ, ਪਰ ਉਹ ਟਿਕਟ ਉਸ ਦੇ ਕੋਲ ਨਜ਼ਰ ਨਹੀਂ ਆਈ, ਉਸ ਦੇ ਹੱਥ ਵਿੱਚ ਨਹੀਂ ਆਈ ਜਿਸ ਦੇ ਉੱਪਰ ਉਹ ਨੰਬਰ ਸੀ ਜੋ ਉਸਦਾ ਨਾਮ ਨਿਕਲਿਆ ਸੀ ਜਿਸ ਲਾਟਰੀ ਦੇ ਉੱਪਰ। ਸ਼ਾਇਦ ਉਹ ਇਸ ਨੌਜਵਾਨ ਨੂੰ 2.25 ਲੱਖ ਰੁਪਏ ਦਾ ਇਨਾਮ ਹੁਣ ਨਾ ਮਿਲ ਪਾਵੇ, ਕਿਉਂਕਿ ਉਹ ਲਾਟਰੀ ਟਿਕਟ ਬਿਲਕੁਲ ਖਰਾਬ ਹੋ ਚੁੱਕੀ ਸੀ। ਇਹ ਲਾਟਰੀ ਦਾ ਇੱਕ ਐਸਾ ਰੂਲ ਹੁੰਦਾ ਹੈ ਕਿ ਜਿਹੜੀ ਟਿਕਟ ਦਾ ਨੰਬਰ ਲਾਟਰੀ ਦਾ ਨਿਕਲਦਾ ਹੈ, ਉਹ ਲਾਟਰੀ ਟਿਕਟ ਲਾਟਰੀ ਜਿਹੜੇ ਕੰਪਨੀਆਂ ਨੇ ਉਹਨਾਂ ਦੇ ਕੋਲ ਵਾਪਸ ਜਾਣਾ ਚਾਹੀਦਾ ਹੈ, ਪਰ ਉਹ ਜਿਹੜੀ ਟਿਕਟ ਦਾ ਨੰਬਰ ਹੈ ਬਿਲਕੁਲ ਖਤਮ ਹੋ ਗਿਆ ਹੈ। ਉਹ ਸਾਰੀ ਟਿਕਟ ਖਰਾਬ ਹੋ ਚੁੱਕੀ ਹੈ ਪਾਣੀ ਵਿੱਚ ਭਿੱਜ ਕੇ, ਜਿਸ ਕਾਰਨ ਇਹ ਲਾਟਰੀ ਵਿਕਰੇਤਾ ਦੇ ਵੱਲੋਂ ਉਸ ਨੂੰ ਜਿਹੜਾ 2.25 ਲੱਖ ਰੁਪਏ ਦਾ ਇਨਾਮ ਨਹੀਂ ਦਿੱਤਾ ਜਾ ਰਿਹਾ, ਜਿਸ ਨਾਲ ਉਸ ਨੌਜਵਾਨ ਦੀ ਕਿਸਮਤ ਬਦਲ ਕੇ ਵੀ ਉਸ ਨੂੰ ਧੋਖਾ ਦੇਗੀ, ਉਹ ਜਿਹੜਾ ਇਨਾਮ ਨਹੀਂ ਲੈ ਸਕੇਗਾ। ਇਹ ਹੁੰਦਾ ਹੈ ਕਿਸਮਤ ਦਾ ਅਸਲੀ ਰੰਗ।